ਹਾਂਜੀ, ਅੱਜ ਤੁਹਾਨੂੰ ਇੱਕ ਗੱਲ ਸੁਣਾਉਣ ਲੱਗੇ ਹਾਂ। ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰੀ ਸੁਣਿਓ। ਇੱਕ ਬਜ਼ੁਰਗ ਤੇ ਕੈਨੇਡਾ ਦੇ ਇੰਪੋਰਟਡ ਕੱਪੜਿਆਂ ਦਾ ਭੂਤ ਸਵਾਰ ਹੋ ਗਿਆ। ਉਹ ਆਪਣੇ ਪਰਿਵਾਰ ਨੂੰ ਬਿਠਾਲ ਕੇ ਇੱਕ ਦਿਨ ਕਹਿਣ ਲੱਗਿਆ ਵੀ ਮੈਂ ਕੈਨੇਡਾ ਜਾਣਾ। ਕਹਿੰਦਾ, ਮੇਰਾ ਜਿਹੜਾ ਨਾਲ ਵਾਲਾ ਗੁਆਂਢੀ ਆ, ਮੈਨੂੰ ਕਹਿੰਦਾ ਰੋਜ਼ ਇੰਪੋਰਟਡ ਐਨਕਾਂ ਦਿਖਾਉਂਦਾ, ਇੰਪੋਰਟਡ ਆਈਫੋਨ ਦਿਖਾਉਂਦਾ, ਕਦੇ ਕਹਿੰਦਾ ਮੈਨੂੰ ਇੰਪੋਰਟਡ ਜਾਕਟ ਦਿਖਾਉਂਦਾ। ਕਹਿੰਦਾ ਵੀ ਮੇਰਾ ਵੀ ਦਿਲ ਬਹਿਲ ਗਿਆ ਵੀ ਮੈਂ ਜ਼ਰੂਰ ਜਾਣਾ ਕੈਨੇਡਾ। ਪਰਿਵਾਰ ਸਾਰਾ ਫਿਕਰ ਦੇ ਵਿੱਚ ਪੈ ਗਿਆ ਵੀ ਇਸ ਉਮਰ ਦੇ ਵਿੱਚ ਕੈਨੇਡਾ ਜਾ ਕੇ ਕੀ ਕਰੂ। ਦੇਖੋ, ਇਹਦੇ ਗੋਡੇ ਦੁਖਦੇ ਨੇ ਤੇ ਇਹਦੇ ਸਰੀਰ ਪੱਖੋਂ ਹੀ ਲੋਟ ਨਹੀਂ ਹੈਗਾ, ਬਿਲਕੁਲ ਹੀ ਠੀਕ ਨਹੀਂ, ਦਵਾਈਆਂ ਇੰਨੀਆਂ ਖਾਂਦਾ ਵੀ ਇਹ ਕਹਿੰਦਾ ਮੈਂ ਕੈਨੇਡਾ ਜਾਣਾ। ਚਲੋ, ਨੂੰਹ ਪੁੱਤ ਸਿਆਣੇ ਸੀ ਤੇ ਘਰ ਵਾਲੇ ਵੀ ਬਹੁਤ ਸਿਆਣੇ ਸੀ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੈਨੂੰ ਕੈਨੇਡਾ ਭੇਜ ਦਾਂਗੇ। ਤੇ ਬਜ਼ੁਰਗ ਦੀ ਜਿੱਦ ਇੱਕੋ ਹੀ ਸੀ, ਨਿਆਈ ਵਾਲੀ ਜ਼ਮੀਨ ਮਹਿੰਗੀ ਵਿਕਦੀ ਆ, ਮੈਂ 1 ਕਿੱਲਾ ਵੇਚੂੰਗਾ ਤੇ ਮੈਂ ਕੈਨੇਡਾ ਜਾਊਂਗਾ, ਬਾਅਦ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਸੱਦ ਲੂੰਗਾ। ਹੁਣ ਪਰਿਵਾਰ ਉਸ ਦੇ ਮੂਹਰੇ ਕਰ ਕੁਛ ਨਹੀਂ ਸੀ ਸਕਦਾ। ਨੂੰਹ ਪੁੱਤ ਨੇ ਤੇ ਯਾਰ ਬਜ਼ੁਰਗ ਦੇ ਘਰ ਵਾਲੀ ਨੇ ਬੈਠ ਕੇ ਰਾਏ ਲਾਈ ਵੀ ਹੁਣ ਕੀ ਕਰੀਏ। ਉਹ ਕਹਿੰਦੇ, ਕੋਈ ਗੱਲ ਨਹੀਂ ਮੰਮੀ, ਜੋ ਕਰਦਾ ਇਹਨੂੰ ਕਰ ਲੈਣ ਦਿਓ। ਦੂਜੇ ਦਿਨ ਫੇਰ ਉਹੀ ਸਿਆਪਾ, ਮੈਂ ਕੈਨੇਡਾ ਜਾਣਾ। ਉਹ ਕਹਿੰਦੇ, ਬਾਪੂ ਜੀ, ਵੀ ਨੂੰਹ ਪੁੱਤ ਘਰ ਵਾਲੀ ਕਹਿਣ ਲੱਗੀ ਵੀ ਤੁਸੀਂ ਇਸ ਉਮਰ 'ਚ ਕੀ ਕਰੋਗੇ, ਤੁਸੀਂ ਇੰਪੋਰਟਡ ਕੱਪੜੇ ਪਾਉਣੇ ਨੇ ਨਾ, ਜੇ ਆਪਾਂ ਬਹੂ ਔਰ ਮੁੰਡੇ ਨੂੰ ਤੋਰ ਦਈਏ, ਨਾ ਤਾਂ ਕੁਛ ਬਣਾ ਲੈਣਗੇ ਘਰ ਦਾ, ਹੈ ਕਿ ਨਹੀਂ, ਤੇ ਨਾ ਤੇਰੇ ਲਈ ਇੰਪੋਰਟਡ ਕੱਪੜੇ ਵੀ ਭੇਜ ਦੇਣਗੇ। ਉਹ ਕਹਿੰਦਾ, ਜੇ ਇਹ ਜਾਂਦੇ ਨੇ ਫਿਰ ਮੈਨੂੰ ਕੀ ਲੋੜ ਆ? ਕਹਿੰਦਾ, ਇਹ ਚਲੇ ਜਾਣ ਫਿਰ। ਕਹਿੰਦਾ, ਫਿਰ ਮੈਂ 2 ਕਿੱਲੇ ਤੇ ਅੰਗੂਠਾ ਲਾ ਦੇਣਾ। ਬਾਪੂ ਦਾ ਦਿਲ ਬੜਾ ਦਲੇਰ ਸੀ। ਬਾਪੂ ਨੂੰ ਤਾਂ ਇਹ ਸੀ ਵੀ ਉੱਥੇ ਖਨੀ ਕੀ ਆ, ਵੀ ਚੱਲ ਬਾਹਰ ਜਾਂਦੇ ਨੇ, ਮੌਜਾਂ ਕਰਾਂਗੇ ਪਿੱਛੋਂ। ਬਾਪੂ ਨੇ 2 ਕਿੱਲਿਆਂ ਦਾ ਬਿਆਨਾ ਫੜ ਲਿਆ। ਮੁੰਡਾ ਬਹੂ ਨੂੰ ਕਹਤਾ, ਤੁਸੀਂ ਪਾਸਪੋਰਟ ਬਣਾਓ, ਜਿੰਨੇ ਮਰਜ਼ੀ ਪੈਸੇ ਲੱਗਣ, ਛੇਤੀ ਤੋਂ ਛੇਤੀ ਬਣਾਓ, ਏਜੰਟ ਨੂੰ ਮਿਲੋ, ਕਾਗਜ਼ ਪੱਤਰ ਤਿਆਰ ਕਰੋ। ਉਹ ਵੀ ਉੱਧਰ ਰੁੱਝ ਗਏ। ਰੁੱਝਣ ਤੋਂ ਬਾਅਦ ਹੁਣ ਤਰੀਕ ਆ ਗਈ ਜਿਹੜੇ ਦਿਨ ਜਹਾਜ਼ ਦੇ ਵਿੱਚ ਨੂੰਹ ਪੁੱਤ ਨੇ ਕੈਨੇਡਾ ਜਾਣਾ ਸੀ। ਬਜ਼ੁਰਗ ਕਹਿੰਦਾ, ਮੈਂ ਜਹਾਜ਼ 'ਚ ਬਿਠਾਲ ਕੇ ਮੁੜ ਕੇ ਆਉਣਾ। ਫਿਰ ਉਹ ਬੜੇ ਹੈਰਾਨ ਹੋ ਗਏ ਵੀ ਹੁਣ ਚਲੋ। ਕਹਿੰਦੇ, ਬਾਪੂ ਜੀ ਚਲੋ, ਤੁਸੀਂ ਐਡੀ ਵੱਡੀ ਉਮਰ ਦੇ ਹੋ, ਤੁਸੀਂ ਬਿਮਾਰ ਠਮਾਰ, ਤੁਹਾਡੇ ਬੀਪੀ ਵੱਧਦਾ ਵਾ, ਵੀ ਜੇ ਤੁਸੀਂ ਨਾ ਵੀ ਆਓ ਤਾਂ ਚੰਗਾ। ਪਰ ਬਾਪੂ ਕਿੱਥੇ ਹਟਦਾ, ਬਾਪੂ ਤਾਂ ਮੂਹਰੇ ਪਹਿਲੀ ਸੀਟ ਤੇ ਬੈਠ ਕੇ ਡਰਾਈਵਰ ਵਾਲੀ ਤੇ ਨਾਲ। ਤੇ ਉਹਨਾਂ ਨੇ ਕੀ ਕੀਤਾ ਵੀ ਕਹਿੰਦੇ, ਬਾਪੂ ਨੂੰ ਥੋੜ੍ਹਾ ਜਿਹਾ ਦਾਰੂ ਛਿੱਕਾ ਵੱਧ ਪਿਆਓ ਤੇ ਡਰਾਈਵਰ ਨੂੰ ਕਿਹਾ, ਤੂੰ ਗੱਡੀ ਭਜਾ ਕੇ ਇੱਥੋਂ ਬਾਪੂ ਨੂੰ ਪਿੰਡ ਲੈ ਜਾਈਂ। ਉੱਕਣੇ ਹੋਇਆ, ਬਾਪੂ ਆਊਟ ਕੀਤਾ ਤੇ ਬਾਪੂ ਪਿੰਡ ਵਾੜਤਾ। ਨੂੰਹ ਪੁੱਤ ਉੱਥੋਂ ਜਹਾਜ਼ ਚੜ੍ਹੇ, ਜਹਾਜ਼ ਚੜ੍ਹੇ, ਗੋਆ ਚਲੇ ਗਏ।
ਤੇ ਹੁਣ ਉੱਥੇ ਜਾ ਕੇ ਕੀ ਕਰਦੇ ਨੇ? ਉੱਥੇ ਕਿਹੜਾ ਹੁਣ ਉਹ ਪੱਕੇ ਰਹਿਣ ਵਾਸਤੇ ਗਏ ਸੀ ਜਾਂ ਕੰਮ ਵਾਸਤੇ ਗਏ ਸੀ। ਥੋੜ੍ਹੇ ਕੁ ਦਿਨਾਂ ਬਾਅਦ ਬਾਪੂ ਨੂੰ ਫੋਨ ਲਾ ਕੇ ਕਹਿੰਦੇ ਨੇ, ਬਾਪੂ, ਇੱਥੇ ਕੰਮ ਕੁੰਮ ਤਾਂ ਕੋਈ ਹੈ ਨਹੀਂ ਗਾ, 10 ਕੁ ਲੱਖ ਰੁਪਈਆ ਹੋਰ ਭੇਜ ਦੇ, ਵੀ ਅਸੀਂ ਤਾਂ ਭੁੱਖੇ ਮਰਦੇ ਹਾਂ, ਬਹੁਤ ਬੁਰਾ ਹਾਲ ਹੈ ਇੱਥੇ। ਵੀ ਇੰਨਾ ਜਾਣੀ ਅਸੀਂ ਮੱਛੀਆਂ ਸਮੁੰਦਰ 'ਚੋਂ ਫੜਦੇ ਹਾਂ ਅਤੇ ਅਸੀਂ ਕਈ ਵਾਰੀ ਕੱਚੀਆਂ ਵੀ ਖਾਂਦੇ ਹਾਂ, ਕਈ ਵਾਰੀ ਇੱਥੋਂ ਡੱਕੇ ਡੁੱਕੇ ਅੱਗ ਬਾਲ ਕੇ ਭੁੰਨ ਕੇ ਖਾਂਦੇ ਹਾਂ। ਸਾਡੇ ਕੋਲ ਕੋਈ ਰਹਿਣ ਨੂੰ ਸਾਧਨ ਨਹੀਂ, ਮੀਂਹ ਰੋਜ਼ ਪੈਂਦਾ ਵਾ, ਬੁਰਾ ਹਾਲ ਆ, ਠੰਡ ਦਾ ਉੱਤੋਂ ਮੌਸਮ ਆ। ਬਜ਼ੁਰਗ ਦਾ ਦਿਲ ਬੜਾ ਨਰਮ ਸੀ। ਕਹਿੰਦਾ, ਐਂ ਕਰੋ, ਇੱਕ ਮੇਰਾ ਦੋਸਤ ਆ, ਮੈਂ ਉਹਨੂੰ ਹੁਣੇ ਹੀ ਫੋਨ ਕਰਦਾ, ਉਹ ਤੁਹਾਨੂੰ ਇੱਥੋਂ ਆ ਕੇ ਲੈ ਜਾਊਗਾ, ਆਪਦੇ ਕੋਲ ਰੱਖੂਗਾ, ਕੋਈ ਗੱਲ ਨਹੀਂ, ਤੁਸੀਂ ਉਹਦੇ ਕੋਲ ਰਹੋ, ਜਾਨੂੰ ਤੁਹਾਨੂੰ ਟਿਕਾਣਾ ਮਿਲ ਜੂ ਰਹਿਣ ਸਹਿਣ ਦਾ। ਉਹ ਕਹਿੰਦੇ ਬਾਪੂ ਨੇ ਤਾਂ ਇੱਕ ਹੁਣ ਹੋਰ ਸਿਆਪਾ ਪਾਤਾ। ਉਹਨਾਂ ਨੇ ਬਜ਼ੁਰਗ ਦੇ ਦੋਸਤ ਨੂੰ ਫੋਨ ਪਹਿਲਾਂ ਹੀ ਕਰਤਾ ਵੀ ਜਦੋਂ ਸਾਡੇ ਬਾਪੂ ਜੀ ਦਾ ਫੋਨ ਆਊ, ਤੂੰ ਉਹਨਾਂ ਨੂੰ ਇਹ ਗੱਲ ਕਹੀਂ ਵੀ ਇੱਥੇ ਤੇਰੇ ਨੂੰਹ ਪੁੱਤ ਮਰ ਜਾਣਗੇ, ਇੱਥੇ ਇਹਨਾਂ ਨੂੰ ਕੁਛ ਹੋ ਜਾਊਗਾ, ਤੂੰ ਕੀ ਕਰੇਂਗਾ? ਜਿਹੜੇ ਪੈਸੇ ਲੱਗ ਗਏ ਲੱਗ ਗਏ, ਤੂੰ ਇਹਨਾਂ ਨੂੰ ਭਾਈ ਹੁਣ ਇੱਧਰ ਬੁਲਾ ਲਾ। ਜਾਂ ਤਾਂ ਇਹ ਕਿਸੇ ਢੰਗ ਤਰੀਕੇ ਨਾਲ ਆਏ ਹੁੰਦੇ, ਕਿਸੇ ਬੇਸ 'ਤੇ ਆਏ ਹੁੰਦੇ, ਇਹ ਤਾਂ ਹੁਣ ਟੂਰਿਸਟ ਵੀਜ਼ੇ 'ਤੇ ਆਏ ਨੇ, ਇਹਨਾਂ ਦਾ ਬਣਦਾ ਕੁਛ ਨਹੀਂ ਹੈਗਾ। ਤੇ ਉਹਨੇ ਉਸ ਤਰ੍ਹਾਂ ਹੀ ਜਦੋਂ ਬਜ਼ੁਰਗ ਦਾ ਫੋਨ ਆਇਆ ਤਾਂ ਬਜ਼ੁਰਗ ਦੇ ਦੋਸਤ ਨੇ ਉਹਨੂੰ ਸਮਝਾਇਆ ਤੇ ਬਾਪੂ ਜੀ ਨੇ ਜਦੇ ਆਪਦੇ ਨੂੰਹ ਪੁੱਤ ਨੂੰ ਫੋਨ ਲਾਇਆ, ਭਾਈ ਕਹਿੰਦਾ ਤੁਸੀਂ ਵਾਪਸ ਹੀ ਆ ਜਾਓ, ਤੁਸੀਂ ਰਹਿਣ ਦਿਓ, ਜੋ ਹੋਣਾ ਸੀ ਹੋ ਗਿਆ, ਇਹ ਮੇਰੀ ਗਲਤੀ ਦਾ ਮੈਨੂੰ ਅਹਿਸਾਸ ਹੋ ਗਿਆ। ਚਲੋ ਉਹਨਾਂ ਨੇ ਕੀ ਕੀਤਾ, ਬਾਪੂ ਜੀ ਵਾਸਤੇ ਇੱਕ ਆਈਫੋਨ ਤੇ ਐਨਕਾਂ ਤੇ ਜਾਕਟ ਲੈ ਲਈ, ਲੈ ਕੇ ਵਾਪਸ ਆ ਗਏ। ਤੇ ਬੜਾ ਬਜ਼ੁਰਗ ਨੂੰ ਚਾਅ ਚੜ੍ਹਿਆ ਤੇ ਕੁਛ ਅੰਦਰੋਂ ਦੁਖੀ ਵੀ ਸੀ ਵੀ ਇੰਨੇ ਪੈਸੇ ਲਾਤੇ। ਤੇ ਸਾਰਾ ਪਰਿਵਾਰ ਬੈਠ ਗਿਆ, ਲੱਗ ਗਏ ਗੱਲਾਂ ਕਰਨ, ਜੋ ਡਿਸਮਿਸ ਹੁੰਦੀ ਹੁੰਦੀ ਹੈ ਪਰਿਵਾਰ ਦੇ ਵਿੱਚ ਜਦੋਂ ਕਿਸੇ ਦਾ ਬੱਚਾ ਕੈਨੇਡਾ ਅਮਰੀਕਾ ਤੋਂ ਵਾਪਸ ਆ ਜਾਵੇ, ਕੁਛ ਨਾ ਬਣੇ। ਤੇ ਬੁੜਾ ਬੜਾ ਉਦਾਸ। ਉਹ ਕਹਿੰਦੇ ਵੀ ਇਹ ਤਾਂ ਡਿਪਰੈਸ਼ਨ ਚਲੇ ਜਾਊਗਾ। ਪਹਿਲਾਂ ਤਾਂ ਉਹਨੂੰ ਆਈਫੋਨ ਦਿੱਤਾ, ਫਿਰ ਉਹਨੂੰ ਜਾਕਟ ਦਿੱਤੀ, ਫਿਰ ਉਹਨੂੰ ਐਨਕਾਂ ਦਿੱਤੀਆਂ ਤੇ ਫਿਰ ਉਹਨੂੰ ਕਿਹਾ, ਕਹਿੰਦਾ ਬਾਪੂ ਆਹ ਚੱਕ, ਜਿਹੜੇ ਤਾਂ ਜ਼ਮੀਨ ਵੇਚੀ ਸੀ ਪੂਰੇ ਇਹਦੇ ਵਿੱਚ 65 ਲੱਖ ਰੁਪਈਆ, ਅਸੀਂ ਇੱਕ ਵੀ ਪੈਸਾ ਨਹੀਂ ਇਹਦੇ ਵਿੱਚੋਂ ਖਰਚਿਆ, ਜੋ ਸਾਡੇ ਕੋਲ ਸੀ ਜਮ੍ਹਾਂ ਪੂੰਜੀ, ਅਸੀਂ ਉਹਦੇ ਨਾਲ ਗੋਆ ਘੁੰਮ ਕੇ ਆਏ ਹਾਂ, ਅਸੀਂ ਕਿਸੇ ਕੈਨੇਡਾ ਅਮਰੀਕਾ ਨਹੀਂ ਗਏ। ਤੈਨੂੰ ਹੁਣ ਪਤਾ ਲੱਗ ਗਿਆ ਨਾ ਬਾਹਰ ਕੁਛ ਨਹੀਂ ਹੈਗਾ। ਤੂੰ ਇਹਨਾਂ ਦੋ ਚੀਜ਼ਾਂ ਪਿੱਛੇ, ਤਿੰਨ ਪਿੱਛੇ ਕੈਨੇਡਾ ਕੈਨੇਡਾ ਕਰੀ ਜਾਂਦਾ ਸੀ। ਇੰਨੇ ਪੈਸੇ ਤਾਂ ਕਹਿੰਦਾ 65 ਲੱਖ ਬਾਪੂ ਜੀ ਸਾਤੋਂ ਬਣਨਾ ਵੀ ਨਹੀਂ ਸੀ, 5-7 ਸਾਲਾਂ 'ਚ ਵੀ ਨਹੀਂ ਸੀ ਬਣਨਾ। ਆਹ ਚੱਕ, ਤੂੰ ਮੌਜ ਕਰ ਆਪਦਾ, ਜ਼ਮੀਨ ਵਾਪਸ ਦੁਬਾਰਾ ਲੈ ਲੈ, ਚਾਹੇ ਅਗਲਾ 10 ਲੱਖ ਰੁਪਈਆ ਹੋਰ ਲੈ ਲਵੇ।